ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ Punjabi Panne ਵਿੱਚ। ਅੱਜ ਦੀ ਕਹਾਣੀ ਹੈ Munshi Premchand ਜੀ ਦੀ ਲਿਖੀ ਸੱਭਿਅਤਾ ਦਾ ਭੇਤ। ਉਂਝ ਤਾਂ ਮੇਰੀ ਸਮਝ ਵਿੱਚ ਦੁਨੀਆ ਦੀਆਂ ਇੱਕ ਹਜ਼ਾਰ ਇੱਕ ਗੱਲਾਂ ਨਹੀਂ ਆਉਂਦੀਆਂ, ਜਿਵੇਂ ਲੋਕ ਸਵੇਰੇ ਉੱਠਦਿਆਂ ਹੀ ਵਾਲਾਂ ਉੱਤੇ ਛੁਰਾ ਕਿਉਂ ਚਲਾਉਂਦੇ ਹਨ? ਕੀ ਹੁਣ ਮਰਦਾਂ 'ਚ ਇੰਨੀ ਨਜ਼ਾਕਤ ਆ ਗਈ ਹੈ ਕਿ ਵਾਲਾਂ ਦਾ ਬੋਝ ਉਹਨਾਂ ਤੋਂ ਨਹੀਂ ਸਾਂਭਿਆ ਜਾਂਦਾ? ਸਾਰੇ ਹੀ ਪੜ੍ਹੇ ਲਿਖੇ ਆਦਮੀਆਂ ਦੀਆਂ ਅੱਖਾਂ ਕਿਉਂ ਇੰਨੀਆਂ ਕਮਜ਼ੋਰ ਹੋ ਗਈਆਂ ਹਨ? ਦਿਮਾਗ ਦੀ ਕਮਜ਼ੋਰੀ ਹੀ ਇਸ ਦਾ ਕਾਰਨ ਹੈ ਜਾਂ ਕੁਝ ਹੋਰ? ਲੋਕ ਇਨਾਮਾਂ ਪਿੱਛੇ ਕਿਉਂ ਇੰਨੇ ਪਰੇਸ਼ਾਨ ਹੁੰਦੇ ਹਨ? ਪਰ ਇਸ ਵੇਲੇ ਮੈਨੂੰ ਇਹਨਾਂ ਗੱਲਾਂ ਨਾਲ ਮਤਲਬ ਨਹੀਂ। ਮੇਰੇ ਮਨ 'ਚ ਇੱਕ ਨਵਾਂ ਪ੍ਰਸ਼ਨ ਪੈਦਾ ਹੋਇਆ ਹੈ ਅਤੇ ਉਸ ਦਾ ਉੱਤਰ ਮੈਨੂੰ ਕੋਈ ਨਹੀਂ ਦਿੰਦਾ। ਪ੍ਰਸ਼ਨ ਇਹ ਹੈ ਕਿ ਸੱਭਿਅਕ ਕੌਣ ਹੈ ਅਤੇ ਅਸੱਭਿਅਕ ਕੌਣ? ਸੱਭਿਅਤਾ ਦੇ ਲੱਛਣ ਕੀ ਹਨ? ਆਮ ਨਜ਼ਰ ਨਾਲ ਦੇਖੀਏ ਤਾਂ ਇਸ ਨਾਲੋਂ ਵੱਧ ਸੌਖਾ ਹੋਰ ਕੋਈ ਸਵਾਲ ਨਹੀਂ ਹੋ ਸਕਦਾ। ਬੱਚਾ-ਬੱਚਾ ਇਸ ਨੂੰ ਹੱਲ ਕਰ ਸਕਦਾ ਹੈ। ਪਰ ਜ਼ਰਾ ਧਿਆਨ ਨਾਲ ਦੇਖੀਏ ਤਾਂ ਪ੍ਰਸ਼ਨ ਇੰਨਾ ਸੌਖਾ ਨਹੀਂ। ਜੇ ਕੋਟ ਪੈਂਟ ਪਹਿਨਣਾ, ਟਾਈ ਕਾਲਰ ਲਗਾਉਣਾ, ਮੇਜ਼ ਉੱਤੇ ਬੈਠ ਕੇ ਰੋਟੀ ਖਾਣਾ, ਦਿਨ 'ਚ ਤੇਰਾਂ ਵਾਰ ਕੋਕ ਜਾਂ ਚਾਹ ਪੀਣਾ ਅਤੇ ਸਿਗਾਰ ਪੀਂਦਿਆਂ ਤੁਰੇ ਜਾਣਾ ਸੱਭਿਅਤਾ ਹੈ, ਤਾਂ ਉਹਨਾਂ ਗੋਰਿਆਂ ਨੂੰ ਵੀ ਸੱਭਿਅਕ ਕਹਿਣਾ ਪਵੇਗਾ ਜੋ ਸੜਕ 'ਤੇ ਸ਼ਾਮ ਨੂੰ ਕਦੇ-ਕਦੇ ਟਹਿਲਦੇ ਨਜ਼ਰ ਆਉਂਦੇ ਹਨ। ਸ਼ਰਾਬ ਦੇ ਨਸ਼ੇ ਨਾਲ ਸੁਰਖ਼ ਅੱਖਾਂ, ਪੈਰ ਲੜਖੜਾਉਂਦੇ ਹੋਏ ਰਾਹ ਜਾਂਦੇ ਲੋਕਾਂ ਨੂੰ ਬਦੋ-ਬਦੀ ਛੇੜਨ ਦੀ ਧੁਨ। ਕੀ ਉਹਨਾਂ ਗੋਰਿਆਂ ਨੂੰ ਸੱਭਿਅਕ ਕਿਹਾ ਜਾ ਸਕਦਾ ਹੈ? ਕਦੇ ਨਹੀਂ। ਤਾਂ ਇਹ ਸਿੱਧ ਹੋਇਆ ਕਿ ਸੱਭਿਅਤਾ ਕੋਈ ਹੋਰ ਹੀ ਚੀਜ਼ ਹੈ। ਉਹਦਾ ਜਿਸਮ ਨਾਲ ਇੰਨਾ ਸੰਬੰਧ ਨਹੀਂ ਜਿੰਨਾ ਮਨ ਨਾਲ। ਮੇਰੇ ਗਿਣੇ-ਚੁਣੇ ਮਿੱਤਰਾਂ 'ਚ ਇੱਕ ਰਾਏ ਰਤਨ ਕਿਸ਼ੋਰ ਵੀ ਸਨ। ਉਹ ਬਹੁਤ ਸੁਹਿਰਦ, ਬਹੁਤ ਹੀ ਉਦਾਰ, ਬਹੁਤ ਪੜ੍ਹੇ-ਲਿਖੇ ਅਤੇ ਇੱਕ ਵੱਡੇ ਅਹੁਦੇ 'ਤੇ ਹਨ। ਬਹੁਤ ਚੰਗੀ ਤਨਖ਼ਾਹ ਪ੍ਰਾਪਤ ਕਰਨ ਉੱਤੇ ਵੀ ਉਹਨਾਂ ਦੀ ਆਮਦਨ ਖ਼ਰਚ ਲਈ ਕਾਫ਼ੀ ਨਹੀਂ ਹੁੰਦੀ। ਇੱਕ ਚੌਥਾਈ ਤਨਖ਼ਾਹ ਤਾਂ ਬੰਗਲੇ ਦੀ ਹੀ ਭੇਂਟ ਹੋ ਜਾਂਦੀ ਹੈ। ਇਸ ਲਈ ਉਹ ਬੜੀ ਫ਼ਿਕਰ 'ਚ ਰਹਿੰਦੇ ਹਨ। ਰਿਸ਼ਵਤ ਤਾਂ ਨਹੀਂ ਲੈਂਦੇ, ਘੱਟੋ-ਘੱਟ ਮੈਨੂੰ ਨਹੀਂ ਪਤਾ। ਹਾਲਾਂਕਿ ਕਹਿਣ ਵਾਲੇ ਕਹਿੰਦੇ ਹਨ, ਪਰ ਇੰਨਾ ਜਾਣਦਾ ਹਾਂ ਕਿ ਉਹ ਭੱਤਾ ਵਧਾਉਣ ਲਈ ਦੌਰੇ ਉੱਤੇ ਬਹੁਤ ਰਹਿੰਦੇ ਹਨ। ਇੱਥੋਂ ਤੱਕ ਕਿ ਇਸ ਲਈ ਹਰ ਸਾਲ ਬਜਟ ਦੀ ਵੀ ਕਿਸੇ ਹੋਰ ਮੱਦ 'ਚ ਰੁਪਏ ਕਢਵਾਉਣੇ ਪੈਂਦੇ ਹਨ। ਉਹਨਾਂ ਦੇ ਅਫ਼ਸਰ ਕਹਿੰਦੇ ਹਨ, "ਇੰਨੇ ਦੌਰੇ ਕਿਉਂ ਕਰਦੇ ਹੋ?" ਤਾਂ ਉੱਤਰ ਦਿੰਦੇ ਹਨ, "ਇਸ ਜ਼ਿਲ੍ਹੇ ਦਾ ਕੰਮ ਹੀ ਅਜਿਹਾ ਹੈ ਕਿ ਜਦੋਂ ਤੱਕ ਖੂਬ ਦੌਰੇ ਨਾ ਕੀਤੇ ਜਾਣ, ਰਿਆਇਆ ਯਾਨੀ ਕਿ ਜਨਤਾ ਸ਼ਾਂਤ ਨਹੀਂ ਰਹਿ ਸਕਦੀ।" ਪਰ ਮਜ਼ਾ ਤਾਂ ਇਹ ਹੈ ਕਿ ਰਾਏ ਸਾਹਿਬ ਓਨੇ ਦੌਰੇ ਅਸਲ 'ਚ ਨਹੀਂ ਕਰਦੇ, ਜਿੰਨੇ ਕਿ ਆਪਣੇ ਰੋਜ਼ਨਾਮਚੇ 'ਚ ਲਿਖਦੇ ਹਨ। ਉਹਨਾਂ ਦੇ ਪੜਾਅ ਸ਼ਹਿਰ ਤੋਂ ਪੰਜਾਹ ਮੀਲ ਉੱਤੇ ਹੁੰਦੇ ਹਨ। ਤੰਬੂ ਉੱਥੇ ਗੱਡੇ ਰਹਿੰਦੇ ਹਨ, ਕੈਂਪ ਦਾ ਅਮਲਾ ਉੱਥੇ ਟਿਕਿਆ ਰਹਿੰਦਾ ਹੈ ਅਤੇ ਰਾਏ ਸਾਹਿਬ ਘਰ 'ਚ ਦੋਸਤਾਂ ਨਾਲ ਗੱਪਸ਼ੱਪ ਕਰਦੇ ਰਹਿੰਦੇ ਹਨ। ਪਰ ਕਿਸੇ ਦੀ ਕੀ ਮਜਾਲ ਹੈ ਕਿ ਰਾਏ ਸਾਹਿਬ ਦੀ ਨੇਕ-ਨੀਅਤੀ ਉੱਤੇ ਸ਼ੱਕ ਕਰ ਸਕੇ। ਉਹਨਾਂ ਦੇ ਸੱਭਿਅਕ ਪੁਰਸ਼ ਹੋਣ 'ਚ ਕਿਸੇ ਨੂੰ ਸ਼ੱਕ ਨਹੀਂ ਹੋ ਸਕਦਾ। ਇੱਕ ਦਿਨ ਮੈਂ ਉਹਨਾਂ ਨੂੰ ਮਿਲਣ ਗਿਆ। ਉਸ ਵੇਲੇ ਉਹ ਆਪਣੇ ਘਸਿਆਰੇ ਦਮੜੀ ਨੂੰ ਝਿੜਕ ਰਹੇ ਸਨ। ਦਮੜੀ ਰਾਤ-ਦਿਨ ਦਾ ਨੌਕਰ ਸੀ, ਪਰ ਰੋਟੀ ਖਾਣ ਘਰ ਜਾਂਦਾ ਰਹਿੰਦਾ ਸੀ। ਉਸ ਦਾ ਘਰ ਥੋੜ੍ਹੀ ਹੀ ਦੂਰ 'ਤੇ ਇੱਕ ਪਿੰਡ 'ਚ ਸੀ। ਕੱਲ੍ਹ ਰਾਤ ਨੂੰ ਕਿਸੇ ਕਾਰਨ ਇੱਥੇ ਨਾ ਆ ਸਕਿਆ, ਇਸ ਲਈ ਝਿੜਕਾਂ ਪੈ ਰਹੀਆਂ ਸਨ। ਰਾਏ ਸਾਹਿਬ: ਜਦੋਂ ਅਸੀਂ ਤੈਨੂੰ ਰਾਤ-ਦਿਨ ਲਈ ਰੱਖਿਆ ਹੋਇਆ ਹੈ ਤਾਂ ਤੂੰ ਕਰ ਕਿਉਂ ਰਿਹਾ? ਕੱਲ੍ਹ ਦੇ ਪੈਸੇ ਕੱਟੇ ਜਾਣਗੇ। ਦਮੜੀ: ਹਜ਼ੂਰ, ਇੱਕ ਮਹਿਮਾਨ ਆ ਗਏ ਸਨ, ਇਸ ਕਰਕੇ ਨਹੀਂ ਆ ਸਕਿਆ। ਰਾਏ ਸਾਹਿਬ: ਤਾਂ ਫਿਰ ਕੱਲ੍ਹ ਦੇ ਪੈਸੇ ਉਸੇ ਮਹਿਮਾਨ ਤੋਂ ਲਈਂ। ਦਮੜੀ: ਸਰਕਾਰ, ਅੱਗੋਂ ਕਦੇ ਅਜਿਹੀ ਗ਼ਲਤੀ ਨਹੀਂ ਹੋਵੇਗੀ। ਰਾਏ ਸਾਹਿਬ: ਬਕ-ਬਕ ਨਾ ਕਰ। ਦਮੜੀ: ਹਜ਼ੂਰ। ਰਾਏ ਸਾਹਿਬ: ਦੋ ਰੁਪਏ ਜੁਰਮਾਨਾ। ਦਮੜੀ ਰੋਂਦਾ ਹੋਇਆ ਚਲਾ ਗਿਆ। ਰੋਜ਼ਾ ਬਖ਼ਸ਼ਾਉਣ ਆਇਆ ਸੀ, ਨਮਾਜ਼ ਗਲ ਪੈ ਗਈ। ਦੋ ਰੁਪਏ ਜੁਰਮਾਨਾ ਠੁੱਕ ਗਿਆ। ਖ਼ਤਾ ਇਹੀ ਸੀ ਕਿ ਵਿਚਾਰਾ ਕਸੂਰ ਮੁਆਫ਼ ਕਰਾਉਣਾ ਚਾਹੁੰਦਾ ਸੀ। ਇਹ ਇੱਕ ਰਾਤ ਨੂੰ ਗ਼ੈਰ-ਹਾਜ਼ਰ ਹੋਣ ਦੀ ਸਜ਼ਾ ਸੀ। ਵਿਚਾਰਾ ਸਾਰੇ ਦਿਨ ਦਾ ਕੰਮ ਕਰ ਚੁੱਕਾ ਸੀ, ਰਾਤ ਨੂੰ ਇੱਥੇ ਸੁੱਤਾ ਨਹੀਂ ਸੀ, ਉਸ ਦੀ ਸਜ਼ਾ। ਅਤੇ ਘਰ ਬੈਠੇ ਭੱਤੇ ਉਡਾਉਣ ਵਾਲਿਆਂ ਨੂੰ ਕੋਈ ਨਹੀਂ ਪੁੱਛਦਾ, ਕੋਈ ਸਜ਼ਾ ਨਹੀਂ ਦਿੰਦਾ। ਸਜ਼ਾ ਤਾਂ ਮਿਲੇ ਅਤੇ ਅਜਿਹੀ ਮਿਲੇ ਕਿ ਜ਼ਿੰਦਗੀ 'ਚ ਚੇਤੇ ਰਹੇ, ਪਰ ਫੜਨਾ ਮੁਸ਼ਕਿਲ ਹੈ। ਦਮੜੀ ਵੀ ਜੇ ਹੁਸ਼ਿਆਰ ਹੁੰਦਾ ਤਾਂ ਜ਼ਰਾ ਰਾਤ ਮੁੱਕਣ ਤੋਂ ਪਹਿਲਾਂ ਕੋਠੜੀ 'ਚ ਜਾ ਕੇ ਸੌਂ ਜਾਂਦਾ। ਫਿਰ ਕਿਸ ਨੂੰ ਪਤਾ ਲੱਗਦਾ ਕਿ ਉਹ ਰਾਤ ਨੂੰ ਕਿੱਥੇ ਰਿਹਾ। ਪਰ ਗ਼ਰੀਬ ਇੰਨਾ ਚੰਟ ਨਹੀਂ ਸੀ। ਦਮੜੀ ਕੋਲ ਕੁੱਲ ਛੇ ਵਿਸਵੇ ਜ਼ਮੀਨ ਸੀ, ਪਰ ਇੰਨੇ ਹੀ ਪ੍ਰਾਣੀਆਂ ਦਾ ਖ਼ਰਚ ਵੀ ਸੀ। ਉਸ ਦੇ ਦੋ ਮੁੰਡੇ, ਦੋ ਕੁੜੀਆਂ ਅਤੇ ਪਤਨੀ ਸਭ ਖੇਤਾਂ 'ਚ ਲੱਗੇ ਰਹਿੰਦੇ ਸਨ। ਫਿਰ ਵੀ ਢਿੱਡ ਦੀਆਂ ਰੋਟੀਆਂ ਦੀ ਪੂਰੀ ਨਹੀਂ ਸੀ ਪੈਂਦੀ। ਇੰਨੀ ਜ਼ਮੀਨ ਨੇ ਕਿਹੜਾ ਸੋਨਾ ਉਗਲਣਾ ਸੀ। ਜੇ ਸਾਰੇ ਦੇ ਸਾਰੇ ਘਰੋਂ ਨਿਕਲ ਮਜ਼ਦੂਰੀ ਕਰਨ ਲੱਗਦੇ ਤਾਂ ਆਰਾਮ ਨਾਲ ਰਹਿ ਸਕਦੇ ਸਨ, ਪਰ ਕਿਸਾਨ ਕਦੇ ਮਜ਼ਦੂਰ ਅਖਵਾਉਣ ਦਾ ਅਪਮਾਨ ਨਹੀਂ ਸਹਿ ਸਕਦਾ। ਇਸੇ ਬਦਨਾਮੀ ਤੋਂ ਬਚਣ ਲਈ ਦੋ ਬਲਦ ਬੰਨ੍ਹੇ ਹੋਏ ਸਨ। ਉਹਨਾਂ ਦੀ ਤਨਖ਼ਾਹ ਦਾ ਵੱਡਾ ਹਿੱਸਾ ਬਲਦਾਂ ਦੇ ਦਾਣੇ-ਚਾਰੇ 'ਚ ਹੀ ਉੱਡ ਜਾਂਦਾ ਸੀ। ਇਹ ਸਾਰੀਆਂ ਤਕਲੀਫ਼ਾਂ ਮਨਜ਼ੂਰ ਸਨ, ਪਰ ਖੇਤੀ ਛੱਡ ਕੇ ਮਜ਼ਦੂਰ ਬਣਨਾ ਮਨਜ਼ੂਰ ਨਹੀਂ ਸੀ। ਕਿਸਾਨ ਦੀ ਜੋ ਇੱਜ਼ਤ ਹੈ, ਇਹ ਕਿਤੇ ਮਜ਼ਦੂਰ ਦੀ ਹੋ ਸਕਦੀ ਹੈ? ਭਾਵੇਂ ਉਹ ਰੋਜ਼ ਰੁਪਏ ਕਿਉਂ ਨਾ ਕਮਾਏ। ਕਿਸਾਨੀ ਨਾਲ ਮਜ਼ਦੂਰੀ ਕਰਨਾ ਇੰਨੇ ਅਪਮਾਨ ਦੀ ਗੱਲ ਨਹੀਂ। ਬੂਹੇ ਬੱਝੇ ਬਲਦ ਉਸ ਦੀ ਇੱਜ਼ਤ ਰਾਖੀ ਕਰਦੇ ਹਨ, ਪਰ ਬਲਦਾਂ ਨੂੰ ਵੇਚ ਕੇ ਫਿਰ ਕਿਧਰੇ ਮੂੰਹ ਦਿਖਾਉਣ ਨੂੰ ਥਾਂ ਨਹੀਂ ਬਚਦੀ। ਇੱਕ ਦਿਨ ਰਾਏ ਸਾਹਿਬ ਉਸ ਨੂੰ ਠੰਢ ਨਾਲ ਕੰਬਦੇ ਦੇਖ ਕੇ ਕਹਿਣ ਲੱਗੇ, "ਕੱਪੜੇ ਕਿਉਂ ਨਹੀਂ ਸਵਾਏ, ਕੰਬਦਾ ਕਿਉਂ ਏਂ?" ਦਮੜੀ: "ਸਰਕਾਰ, ਢਿੱਡ ਦੀ ਰੋਟੀ ਤਾਂ ਪੂਰੀ ਪੈਂਦੀ ਨਹੀਂ, ਕੱਪੜੇ ਕਿੱਥੋਂ ਬਣਵਾਵਾਂ?" ਰਾਏ ਸਾਹਿਬ: "ਬਲਦਾਂ ਨੂੰ ਵੇਚ ਕਿਉਂ ਨਹੀਂ ਦਿੰਦਾ?"
ਸੌ ਵਾਰ ਸਮਝਾਇਆ, ਪਤਾ ਨਹੀਂ ਕਿਉਂ ਇੰਨੀ ਮੋਟੀ ਗੱਲ ਵੀ ਤੇਰੇ ਸਮਝ 'ਚ ਨਹੀਂ ਪੈਂਦੀ। ਦਮੜੀ: ਸਰਕਾਰ, ਬਿਰਾਦਰੀ 'ਚ ਕਿਤੇ ਮੂੰਹ ਦਿਖਾਉਣ ਜੋਗਾ ਨਹੀਂ ਰਹਾਂਗਾ। ਕੁੜੀ ਦੀ ਮੰਗਣੀ ਨਹੀਂ ਹੋ ਸਕਦੀ, ਬਿਰਾਦਰੀ 'ਚੋਂ ਛੇਕ ਦਿੱਤਾ ਜਾਵਾਂਗਾ। ਰਾਏ ਸਾਹਿਬ: ਇਹਨਾਂ ਬੇਵਕੂਫ਼ੀਆਂ ਕਰਕੇ ਹੀ ਤੁਹਾਡੀ ਇਹ ਦੁਰਗਤ ਹੋ ਰਹੀ ਹੈ। ਅਜਿਹੇ ਬੰਦਿਆਂ ਉੱਤੇ ਤਰਸ ਕਰਨਾ ਵੀ ਪਾਪ ਹੈ। ਕਿਉਂ ਮੁਨਸ਼ੀ ਜੀ, ਇਸ ਪਾਗਲਪਨ ਦਾ ਵੀ ਕੋਈ ਇਲਾਜ ਹੈ? ਪਰ ਬੂਹੇ 'ਤੇ ਬਲਦ ਜ਼ਰੂਰ ਬੱਝਣਗੇ। ਮੈਂ ਕਿਹਾ, ਜਨਾਬ, ਇਹ ਤਾਂ ਆਪਣੀ-ਆਪਣੀ ਸਮਝ ਹੈ। ਰਾਏ ਸਾਹਿਬ: ਅਜਿਹੀ ਸਮਝ ਨੂੰ ਦੂਰੋਂ ਸਲਾਮ। ਸਾਡੇ ਇੱਥੇ ਕਈ ਪੁਸ਼ਤਾਂ ਤੋਂ ਜਨਮ ਅਸ਼ਟਮੀ ਦਾ ਉਤਸਵ ਮਨਾਇਆ ਜਾਂਦਾ ਸੀ। ਕਈ ਹਜ਼ਾਰਾਂ ਰੁਪਇਆਂ ਉੱਤੇ ਪਾਣੀ ਫਿਰ ਜਾਂਦਾ ਸੀ। ਗਾਉਣ-ਵਜਾਉਣ ਹੁੰਦਾ ਸੀ, ਦਾਅਵਤਾਂ ਹੁੰਦੀਆਂ ਸਨ। ਰਿਸ਼ਤੇਦਾਰਾਂ ਨੂੰ ਨਿਉਂਦੇ ਦਿੱਤੇ ਜਾਂਦੇ ਸਨ, ਗ਼ਰੀਬਾਂ ਨੂੰ ਕੱਪੜੇ ਵੰਡੇ ਜਾਂਦੇ ਸਨ। ਵਾਲਿਦ ਸਾਹਿਬ ਦੇ ਪਿੱਛੋਂ ਪਹਿਲੇ ਹੀ ਸਾਲ ਮੈਂ ਉਤਸਵ ਬੰਦ ਕਰ ਦਿੱਤਾ। ਕੀ ਫ਼ਾਇਦਾ? ਮੁਫ਼ਤ 'ਚ ਚਾਰ-ਪੰਜ ਹਜ਼ਾਰ ਦਾ ਫਟਕਾ ਲੱਗਦਾ ਸੀ। ਸਾਰੇ ਕਸਬੇ 'ਚ ਹੱਲਾ ਮਚਿਆ, ਕਈ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਗਈਆਂ। ਕਿਸੇ ਨੇ ਨਾਸਤਿਕ ਕਿਹਾ, ਕਿਸੇ ਨੇ ਈਸਾਈ ਬਣਾ ਦਿੱਤਾ। ਪਰ ਇੱਥੇ ਇਹਨਾਂ ਗੱਲਾਂ ਦੀ ਕੀ ਪਰਵਾਹ? ਆਖ਼ਰ ਥੋੜ੍ਹੇ ਦਿਨਾਂ 'ਚ ਸਾਰਾ ਰੌਲਾ ਸ਼ਾਂਤ ਹੋ ਗਿਆ। ਬੜਾ ਕੁਝ ਕੀਤਾ ਜਾਂਦਾ ਸੀ। ਕਸਬੇ 'ਚ ਕਿਸੇ ਦੇ ਘਰ ਵਿਆਹ ਹੋਵੇ, ਲੱਕੜੀ ਮੇਰੇ ਤੋਂ ਲਏ। ਪੁਸ਼ਤਾਂ ਤੋਂ ਰਸਮ ਤੁਰੀ ਆਉਂਦੀ ਸੀ। ਵਾਲਿਦ ਤਾਂ ਦੂਜਿਆਂ ਤੋਂ ਦਰਖ਼ਤ ਮੁੱਲ ਲੈ ਕੇ ਇਸ ਰਸਮ ਨੂੰ ਨਿਭਾਉਂਦੇ ਸਨ। ਸੀ ਨਾ ਬੇਵਕੂਫ਼ੀ ਜਾਂ ਨਹੀਂ? ਮੈਂ ਫ਼ੌਰਨ ਲੱਕੜੀ ਦੇਣੀ ਬੰਦ ਕਰ ਦਿੱਤੀ। ਇਸ ਗੱਲ ਉੱਤੇ ਵੀ ਲੋਕ ਕਾਫ਼ੀ ਰੋਏ-ਪਿੱਟੇ, ਪਰ ਦੂਜਿਆਂ ਦਾ ਰੋਣ ਵੇਖਾਂ ਜਾਂ ਆਪਣਾ ਫ਼ਾਇਦਾ ਦੇਖਾਂ? ਲੱਕੜ ਕਰਕੇ ਹੀ ਘੱਟੋ-ਘੱਟ ਪੰਜ ਸੌ ਰੁਪਏ ਦੀ ਸਾਲ ਦੀ ਬੱਚਤ ਹੋ ਗਈ। ਹੁਣ ਕੋਈ ਭੁੱਲ ਕੇ ਵੀ ਇਹਨਾਂ ਚੀਜ਼ਾਂ ਲਈ ਫ਼ਰਿਆਦ ਨਹੀਂ ਕਰਦਾ। ਮੇਰੇ ਕੋਲ ਅੰਦਰ ਫਿਰ ਸਵਾਲ ਪੈਦਾ ਹੋਇਆ, ਦੋਵਾਂ 'ਚੋਂ ਕੌਣ ਸੱਭਿਅਕ ਹੈ? ਕੁੱਲ ਮਾਣ-ਮਰਿਆਦਾ ਲਈ ਪ੍ਰਾਣ ਦੇਣ ਵਾਲਾ ਮੂਰਖ ਦਮੜੀ ਜਾਂ ਧਨ ਉੱਤੇ ਕੁੱਲ-ਮਰਿਆਦਾ ਦੀ ਬਲੀ ਦੇਣ ਵਾਲਾ ਰਤਨ ਕਿਸ਼ੋਰ? ਰਾਏ ਸਾਹਿਬ ਦੇ ਇਜਲਾਸ ਵਿੱਚ ਇੱਕ ਵੱਡੇ ਮਾਅਰਕੇ ਦਾ ਮੁਕੱਦਮਾ ਪੇਸ਼ ਸੀ। ਸ਼ਹਿਰ ਦਾ ਇੱਕ ਅਮੀਰ ਖ਼ੂਨ ਦੇ ਮਾਮਲੇ 'ਚ ਫਸ ਗਿਆ ਸੀ। ਉਸ ਦੀ ਜ਼ਮਾਨਤ ਲਈ ਰਾਏ ਸਾਹਿਬ ਦੀਆਂ ਖ਼ੁਸ਼ਾਮਦਾਂ ਹੋਣ ਲੱਗੀਆਂ। ਇੱਜ਼ਤ ਦੀ ਗੱਲ ਸੀ। ਰਈਸ ਸਾਹਿਬ ਦਾ ਹੁਕਮ ਸੀ ਕਿ ਭਾਵੇਂ ਰਿਆਸਤ ਵਿਕ ਜਾਏ, ਪਰ ਇਸ ਮੁਕੱਦਮੇ 'ਚੋਂ ਬੇਦਾਗ਼ ਨਿਕਲ ਜਾਵਾਂ। ਤੋਹਫ਼ੇ ਭਿਜਵਾਏ ਗਏ, ਸਿਫ਼ਾਰਸ਼ਾਂ ਪੁਆਈਆਂ ਗਈਆਂ, ਪਰ ਰਾਏ ਸਾਹਿਬ ਉੱਤੇ ਕੋਈ ਅਸਰ ਨਾ ਹੋਇਆ। ਅਮੀਰ ਬੰਦੇ ਦੇ ਆਦਮੀਆਂ ਨੂੰ ਸਿੱਧੀ ਰਿਸ਼ਵਤ ਦੀ ਗੱਲ ਕਰਨ ਦੀ ਹਿੰਮਤ ਨਹੀਂ ਪੈਂਦੀ ਸੀ। ਆਖ਼ਰ ਜਦੋਂ ਕੋਈ ਵੱਸ ਨਾ ਚੱਲਿਆ ਤਾਂ ਅਮੀਰ ਪਤਨੀ ਨੇ ਰਾਏ ਸਾਹਿਬ ਦੀ ਪਤਨੀ ਨਾਲ ਮਿਲ ਕੇ ਸੌਦਾ ਕਰਨ ਦਾ ਇਰਾਦਾ ਕੀਤਾ। ਰਾਤ ਦੇ ਦਸ ਵੱਜੇ ਸਨ। ਦੋਵਾਂ ਔਰਤਾਂ 'ਚ ਗੱਲਾਂ ਹੋਣ ਲੱਗੀਆਂ। ਵੀਹ ਹਜ਼ਾਰ ਦੀ ਗੱਲਬਾਤ ਸੀ। ਰਾਏ ਸਾਹਿਬ ਦੀ ਪਤਨੀ ਤਾਂ ਇੰਨੀ ਖੁਸ਼ ਹੋਈ ਕਿ ਉਸੇ ਵੇਲੇ ਰਾਏ ਸਾਹਿਬ ਦੇ ਕੋਲ ਦੌੜੀ ਆਈ ਅਤੇ ਕਹਿਣ ਲੱਗੀ, ਲੈ ਆਓ, ਲੈ ਆਓ, ਤੁਸੀਂ ਨਾ ਲਿਆਓ ਤਾਂ ਮੈਂ ਲੈ ਆਵਾਂਗੀ। ਰਾਏ ਸਾਹਿਬ ਨੇ ਕਿਹਾ, ਇੰਨੀ ਬੇਸਬਰ ਨਾ ਹੋ, ਉਹ ਤੈਨੂੰ ਆਪਣੇ ਦਿਲ 'ਚ ਕੀ ਸਮਝੇਗੀ? ਕੁਝ ਆਪਣੀ ਇੱਜ਼ਤ ਦਾ ਵੀ ਧਿਆਨ ਹੈ ਕਿ ਨਹੀਂ? ਮੰਨਿਆ ਕਿ ਰਕਮ ਮੋਟੀ ਹੈ ਅਤੇ ਇਸ ਨਾਲ ਤੇਰੀਆਂ ਬਹੁਤ ਸਾਰੀਆਂ ਨਿੱਤ ਦੀਆਂ ਫ਼ਰਮਾਇਸ਼ਾਂ ਤੋਂ ਮੁਕਤ ਹੋ ਜਾਵਾਂਗਾ, ਪਰ ਇੱਕ ਸਿਵੀਲੀਅਨ ਦੀ ਇੱਜ਼ਤ ਵੀ ਤਾਂ ਕੋਈ ਮਾਮੂਲੀ ਚੀਜ਼ ਨਹੀਂ। ਤੈਨੂੰ ਪਹਿਲਾਂ ਹੀ ਵਿਗੜ ਕੇ ਕਹਿਣਾ ਚਾਹੀਦਾ ਸੀ ਕਿ ਮੇਰੇ ਨਾਲ ਇੰਨੀ ਬੇਹੂਦਾ ਗੱਲ ਕਰਨੀ ਹੈ ਤਾਂ ਇੱਥੋਂ ਚਲੀ ਜਾ। ਕਿ ਮੇਰੇ ਨਾਲ ਇੰਨੀ ਬੇਹੂਦਾ ਗੱਲ ਕਰਨੀ ਹੈ ਤਾਂ ਇੱਥੋਂ ਚਲੀ ਜਾ। ਮੈਂ ਆਪਣੇ ਕੰਨੀਂ ਕੁਝ ਨਹੀਂ ਸੁਣਨਾ ਚਾਹੁੰਦੀ। ਪਤਨੀ: ਮੈਂ ਪਹਿਲਾਂ ਹੀ ਕੀਤਾ ਹੈ, ਵਿਗੜ ਗਈ ਸਾਂ ਅਤੇ ਖੂਬ ਸੁਣਾਈਆਂ ਵੀ। ਕੀ ਮੈਨੂੰ ਇੰਨਾ ਵੀ ਪਤਾ ਨਹੀਂ? ਵਿਚਾਰੀ ਮੇਰੇ ਪੈਰਾਂ ਉੱਤੇ ਸਿਰ ਰੱਖ ਕੇ ਰੋਣ ਲੱਗੀ। ਰਾਏ ਸਾਹਿਬ: ਇਹ ਕਿਹਾ ਸੀ ਕਿ ਰਾਏ ਸਾਹਿਬ ਨੂੰ ਆਖਾਂਗੀ ਤਾਂ ਉਹ ਮੈਨੂੰ ਕੱਚਾ ਚਬਾ ਜਾਣਗੇ। ਇਹ ਕਹਿੰਦਿਆਂ ਰਾਏ ਸਾਹਿਬ ਨੇ ਖੁਸ਼ ਹੋ ਕੇ ਪਤਨੀ ਨੂੰ ਆਪਣੇ ਨਾਲ ਘੁੱਟ ਲਿਆ। ਪਤਨੀ: ਜੀ, ਮੈਂ ਪਤਾ ਨਹੀਂ ਅਜਿਹੀਆਂ ਕਿੰਨੀਆਂ ਗੱਲਾਂ ਉਸ ਨੂੰ ਆਖੀਆਂ, ਪਰ ਉਹ ਕਿਸੇ ਤਰ੍ਹਾਂ ਵੀ ਨਾ ਟਲੀ, ਰੋ-ਰੋ ਫਾਵੀ ਹੋਈ ਜਾਂਦੀ ਸੀ। ਰਾਏ ਸਾਹਿਬ: ਉਸ ਨਾਲ ਵਾਅਦਾ ਤਾਂ ਨਹੀਂ ਕਰ ਲਿਆ? ਪਤਨੀ: ਵਾਅਦਾ? ਮੈਂ ਤਾਂ ਰੁਪਏ ਲੈ ਕੇ ਸੰਦੂਕ 'ਚ ਰੱਖ ਆਈ, ਨੋਟ ਸਨ। ਰਾਏ ਸਾਹਿਬ: ਕਿੰਨੀ ਵੱਡੀ ਮੂਰਖ ਏਂ, ਪਤਾ ਨਹੀਂ ਰੱਬ ਤੈਨੂੰ ਕਦੇ ਸਮਝ ਦੇਵੇਗਾ ਵੀ ਜਾਂ ਨਹੀਂ। ਪਤਨੀ: ਹੁਣ ਕੀ ਦੇਵੇਗਾ, ਦੇਣਾ ਹੁੰਦਾ ਤਾਂ ਦੇ ਨਾ ਦਿੱਤੀ ਹੁੰਦਾ। ਰਾਏ ਸਾਹਿਬ: ਹਾਂ, ਜਾਪਦਾ ਤਾਂ ਇੰਜ ਹੀ ਹੈ। ਮੈਨੂੰ ਪੁੱਛਿਆ ਤੱਕ ਨਹੀਂ ਅਤੇ ਰੁਪਏ ਲੈ ਕੇ ਸੰਦੂਕ 'ਚ ਰੱਖ ਲਏ। ਜੇ ਕਿਤੇ ਭੇਤ ਖੁੱਲ੍ਹ ਗਿਆ ਤਾਂ ਕਿਤੇ ਜੋਗੇ ਨਹੀਂ ਰਹਿਣਾ। ਪਤਨੀ: ਤਾਂ ਫਿਰ ਸੋਚ ਲਓ ਬਈ, ਜੇ ਕੋਈ ਗੜਬੜ ਦਾ ਡਰ ਹੈ ਤਾਂ ਮੈਂ ਜਾ ਕੇ ਰੁਪਏ ਮੋੜ ਆਉਂਦੀ ਹਾਂ। ਰਾਏ ਸਾਹਿਬ: ਫੇਰ ਉਹੀ ਬੇਵਕੂਫ਼ੀ। ਬਈ ਹੁਣ ਤਾਂ ਜੋ ਕੁਝ ਹੋਣਾ ਸੀ ਹੋ ਚੁੱਕਿਆ। ਰੱਬ ਉੱਤੇ ਭਰੋਸਾ ਕਰਕੇ ਜ਼ਮਾਨਤ ਲੈਣੀ ਪਏਗੀ। ਪਰ ਤੇਰੀ ਮੂਰਖਤਾ ਉੱਤੇ ਕੋਈ ਸ਼ੱਕ ਨਹੀਂ। ਪਤਾ ਏ, ਇਹ ਸੱਪ ਦੇ ਮੂੰਹ 'ਚ ਉਂਗਲ ਪਾਉਣ ਵਾਂਗ ਹੈ। ਇਹ ਵੀ ਪਤਾ ਹੈ ਕਿ ਮੈਨੂੰ ਅਜਿਹੀਆਂ ਗੱਲਾਂ ਨਾਲ ਕਿੰਨੀ ਨਫ਼ਰਤ ਹੈ, ਫਿਰ ਵੀ ਬੇਸਬਰ ਹੋ ਜਾਂਦੀ ਏਂ। ਇਸ ਵਾਰ ਤੇਰੀ ਬੇਵਕੂਫ਼ੀ ਨਾਲ ਮੇਰਾ ਵਰਤ ਟੁੱਟ ਜਾਣਾ ਹੈ। ਮੈਂ ਦਿਲ 'ਚ ਧਾਰਿਆ ਸੀ ਕਿ ਹੁਣ ਇਸ ਮਾਮਲੇ 'ਚ ਹੱਥ ਨਹੀਂ ਪਾਵਾਂਗਾ, ਪਰ ਤੇਰੀ ਮੂਰਖਤਾ ਕਰਕੇ ਮੇਰੀ ਕੋਈ ਚੱਲਦੀ ਐ? ਪਤਨੀ: ਮੈਂ ਜਾ ਕੇ ਮੋੜ ਦਿੰਦੀ ਹਾਂ। ਰਾਏ ਸਾਹਿਬ: ਅਤੇ ਮੈਂ ਜਾ ਕੇ ਜ਼ਹਿਰ ਖਾ ਲੈਂਦਾ ਹਾਂ। ਇੱਧਰ ਤਾਂ ਔਰਤ ਮਰਦ 'ਚ ਇੱਕ ਡਰਾਮਾ ਹੋ ਰਿਹਾ ਸੀ, ਉੱਧਰ ਦਮੜੀ ਉਸੇ ਵੇਲੇ ਆਪਣੇ ਪਿੰਡ ਦੇ ਸਰਪੰਚ ਦੇ ਖੇਤ 'ਚ ਜਵਾਰ ਵੱਢ ਰਿਹਾ ਸੀ, ਪਰ ਉਹ ਸਾਰੀ ਰਾਤ ਦੀ ਛੁੱਟੀ ਲੈ ਕੇ ਘਰ ਗਿਆ ਸੀ। ਬਲਦਾਂ ਲਈ ਚਾਰੇ ਦਾ ਇੱਕ ਤੀਲਾ ਵੀ ਨਹੀਂ ਹੈ, ਅਜੇ ਤਨਖ਼ਾਹ ਮਿਲਣ 'ਚ ਕਈ ਦਿਨ ਰਹਿੰਦੇ ਹਨ। ਮੁੱਲ ਤਾਂ ਲੈ ਨਹੀਂ ਸੀ ਸਕਦਾ। ਘਰ ਵਾਲਿਆਂ ਨੇ ਦਿਨੇ ਕੁਝ ਘਾਹ ਖੋਤ ਕੇ ਪਾਇਆ ਸੀ, ਪਰ ਊਠ ਦੇ ਮੂੰਹ 'ਚ ਜੀਰੇ ਵਾਲੀ ਗੱਲ ਸੀ। ਦੋਵੇਂ ਬਲਦ ਭੁੱਖੇ ਸਨ। ਦਮੜੀ ਨੂੰ ਦੇਖਦਿਆਂ ਦੋਵੇਂ ਪੂਛਾਂ ਚੁੱਕ ਕੇ ਅੜਿੰਗਣ ਲੱਗੇ। ਜਦੋਂ ਉਹ ਨੇੜੇ ਗਿਆ ਤਾਂ ਦੋਵੇਂ ਉਸ ਦੀਆਂ ਹਥੇਲੀਆਂ ਚੱਟਣ ਲੱਗੇ। ਵਿਚਾਰਾ ਦਮੜੀ ਮਨ ਮਾਰ ਕੇ ਇੱਕ ਪਾਸੇ ਤੁਰ ਪਿਆ। ਸੋਚਿਆ, ਇਸ ਵੇਲੇ ਤਾਂ ਕੁਝ ਨਹੀਂ ਹੋ ਸਕਦਾ, ਸਵੇਰੇ ਕਿਸੇ ਤੋਂ ਕੁਝ ਉਧਾਰ ਫੜ ਕੇ ਚਾਰਾ ਲਿਆਵਾਂਗਾ। ਪਰ ਜਦੋਂ ਰਾਤ ਨੂੰ ਗਿਆਰਾਂ ਵਜੇ ਉਸ ਦੀ ਅੱਖ ਖੁੱਲ੍ਹੀ ਤਾਂ ਵੇਖਿਆ, ਦੋਵੇਂ ਬਲਦ ਅਜੇ ਤੱਕ ਖੁਰਲੀ ਉੱਤੇ ਖੜ੍ਹੇ ਹਨ। ਚਾਨਣੀ ਰਾਤ ਸੀ। ਦਮੜੀ ਨੂੰ ਜਾਪਿਆ ਕਿ ਜਿਵੇਂ ਉਸ ਵੱਲ ਆਸ ਭਰੀਆਂ ਬੇਬਸ ਨਜ਼ਰਾਂ ਨਾਲ ਦੇਖ ਰਹੇ ਹਨ। ਉਹਨਾਂ ਦੀ ਭੁੱਖ ਨੂੰ ਮਹਿਸੂਸ ਕਰਕੇ ਉਹਦੀਆਂ ਅੱਖਾਂ ਗਿੱਲੀਆਂ ਹੋ ਗਈਆਂ। ਕਿਸਾਨ ਨੂੰ ਆਪਣੇ ਬਲਦ ਬੱਚਿਆਂ ਵਾਂਗ ਪਿਆਰੇ ਹੁੰਦੇ ਹਨ। ਉਹ ਉਹਨਾਂ ਨੂੰ ਪਸ਼ੂ ਨਹੀਂ, ਆਪਣੇ ਮਿੱਤਰ ਅਤੇ ਸਹਾਇਕ ਸਮਝਦਾ। ਬਲਦਾਂ ਨੂੰ ਭੁੱਖੇ ਖਲੋਤੇ ਦੇਖ ਕੇ ਨੀਂਦ ਅੱਖਾਂ 'ਚੋਂ ਦੌੜ ਗਈ। ਕੁਝ ਸੋਚਦਾ ਹੋਇਆ ਉੱਠਿਆ। ਦਾਤਰੀ ਲਈ ਅਤੇ ਚਾਰੇ ਦੀ ਭਾਲ 'ਚ ਤੁਰ ਪਿਆ। ਪਿੰਡ ਦੇ ਬਾਹਰ ਬਾਜਰੇ ਤੇ ਜਵਾਰ ਦੇ ਖੇਤ ਖੜ੍ਹੇ ਸਨ। ਦਮੜੀ ਦੇ ਹੱਥ ਕੰਬਣ ਲੱਗੇ, ਪਰ ਬਲਦਾਂ ਦੀ ਭੁੱਖ ਨੇ ਉਸ ਨੂੰ ਉਤੇਜਿਤ ਕਰ ਦਿੱਤਾ। ਚਾਹੁੰਦਾ ਤਾਂ ਆਰਾਮ ਨਾਲ ਖੇਤ 'ਚ ਚਾਰਾ ਵੱਢ ਲੈਂਦਾ, ਪਰ ਉਹ ਚੋਰੀ ਕਰਦਿਆਂ ਵੀ ਚੋਰ ਨਾ ਬਣਦਾ। ਉਸ ਨੇ ਸਿਰਫ਼ ਓਨਾ ਹੀ ਚਾਰਾ ਕੱਟਿਆ ਜਿੰਨਾ ਬਲਦਾਂ ਨੂੰ ਰਾਤ ਲਈ ਕਾਫ਼ੀ ਹੋਵੇ। ਸੋਚਿਆ, ਜੇ ਕਿਸੇ ਨੇ ਦੇਖ ਲਿਆ ਤਾਂ ਉਸ ਨੂੰ ਕਹਿ ਦਿਆਂਗਾ, ਬਲਦ ਭੁੱਖੇ ਸਨ, ਇਸ ਲਈ ਵੱਢ ਲਿਆ। ਉਸ ਨੂੰ ਯਕੀਨ ਸੀ ਕਿ ਥੋੜ੍ਹੇ ਜਿਹੇ ਚਾਰੇ ਲਈ ਮੈਨੂੰ ਕੋਈ ਨਹੀਂ ਫੜ ਸਕਦਾ। ਮੈਂ ਕਿਹੜਾ ਇਸ ਨੂੰ ਵੱਢ ਕੇ ਵੇਚਣਾ ਹੈ? ਫਿਰ ਅਜਿਹਾ ਕਿਹੜਾ ਨਿਰਦਈ ਹੋਵੇਗਾ ਜੋ ਮੈਨੂੰ ਫੜੇਗਾ? ਬਹੁਤਾ ਕਹੇਗਾ ਤਾਂ ਇਸ ਦੇ ਪੈਸੇ ਲੈ ਲਏਗਾ। ਉਸ ਨੇ ਬਹੁਤ ਸੋਚਿਆ। ਚਾਰਾ ਤਾਂ ਥੋੜ੍ਹਾ ਹੀ ਹੋਣਾ ਸੀ। ਚਾਰੇ ਦਾ ਥੋੜ੍ਹਾ ਹੋਣਾ ਹੀ ਉਸ ਨੂੰ ਚੋਰੀ ਦੇ ਅਪਰਾਧ ਤੋਂ ਬਚਾਉਣ ਲਈ ਕਾਫ਼ੀ ਸੀ। ਚੋਰ ਓਨਾ ਵੱਢਦਾ ਹੈ ਜਿੰਨਾ ਉਸ ਤੋਂ ਚੁੱਕਿਆ ਜਾਂਦਾ ਹੋਵੇ। ਉਸ ਨੂੰ ਕਿਸੇ ਦੇ ਫ਼ਾਇਦੇ ਅਤੇ ਨੁਕਸਾਨ ਨਾਲ ਕੀ ਮਤਲਬ? ਪਿੰਡ ਦੇ ਲੋਕ ਦਮੜੀ ਨੂੰ ਚਾਰਾ ਲਿਜਾਂਦਿਆਂ ਵੇਖ ਕੇ ਵਿਗੜਦੇ ਜ਼ਰੂਰ, ਪਰ ਕੋਈ ਚੋਰੀ ਦੇ ਦੋਸ਼ 'ਚ ਨਾ ਫਸਾਉਂਦਾ। ਪਰ ਇਤਫ਼ਾਕ ਨਾਲ ਹਲਕੇ ਦੇ ਥਾਣੇ ਦਾ ਸਿਪਾਹੀ ਉੱਧਰ ਜਾ ਨਿਕਲਿਆ। ਉਹ ਗੁਆਂਢ ਦੇ ਇੱਕ ਬਾਣੀਏ ਘਰ ਜੂਆ ਖੇਡਣ ਦੀ ਖ਼ਬਰ ਮਿਲਣ ਪਿੱਛੋਂ ਕੁਝ ਝਾੜਨ ਦੀ ਝਾਕ 'ਚ ਇੱਧਰ ਆਇਆ ਸੀ। ਦਮੜੀ ਨੂੰ ਪੱਠਿਆਂ ਦੀ ਪੰਡ ਸਿਰ ਉੱਤੇ ਰੱਖਦਿਆਂ ਦੇਖਿਆ ਤਾਂ ਸ਼ੱਕ ਹੋਇਆ, ਇੰਨੀ ਰਾਤ ਪਏ ਪੱਠੇ ਕੌਣ ਵੱਢਦਾ ਹੈ? ਹੋਵੇ ਨਾ ਕੋਈ ਚੋਰ ਹੀ ਹੋਵੇ। ਝਿੜਕ ਕੇ ਪੁੱਛਣ ਲੱਗਾ, "ਕੌਣ ਲਈ ਜਾਂਦਾ ਹੈ ਪੱਠੇ? ਖੜ੍ਹਾ ਰਹਿ।" ਦਮੜੀ ਨੇ ਠਠੰਬਰ ਕੇ ਪਿੱਛੇ ਦੇਖਿਆ ਤਾਂ ਪੁਲਿਸ ਦਾ ਸਿਪਾਹੀ। ਹੱਥ-ਪੈਰ ਫੁੱਲ ਗਏ। ਕੰਬਦਿਆਂ ਕਹਿਣ ਲੱਗਾ, "ਹਜ਼ੂਰ, ਥੋੜ੍ਹੇ ਜਿਹੇ ਹੀ ਵੱਢੇ ਹਨ, ਦੇਖ ਲਓ।" ਸਿਪਾਹੀ: "ਥੋੜ੍ਹੇ ਹਨ ਜਾਂ ਬਹੁਤੇ, ਹੈ ਤਾਂ ਚੋਰੀ। ਖੇਤ ਕਿਸ ਦਾ ਹੈ?" ਦਮੜੀ: "ਬਲਦੇਵ ਮਹਿਤੋਂ ਦਾ।" ਸਿਪਾਹੀ ਨੇ ਸਮਝਿਆ ਸੀ ਸ਼ਿਕਾਰ ਫਸਿਆ, ਇਸ ਤੋਂ ਕੁਝ ਝਾੜਾਂਗਾ। ਪਰ ਉੱਥੇ ਕੀ ਪਿਆ ਸੀ? ਫੜ ਕੇ ਪਿੰਡ 'ਚ ਲਿਆਂਦਾ ਗਿਆ ਅਤੇ ਉੱਥੇ ਵੀ ਕੁਝ ਹੱਥ ਨਾ ਲੱਗਦਾ ਨਜ਼ਰ ਆਇਆ ਤਾਂ ਥਾਣੇ ਲੈ ਗਿਆ। ਥਾਣੇਦਾਰ ਨੇ ਚਲਾਨ ਕਰ ਦਿੱਤਾ। ਮੁਕੱਦਮਾ ਰਾਏ ਸਾਹਿਬ ਦੀ ਹੀ ਕਚਹਿਰੀ 'ਚ ਪੇਸ਼ ਕੀਤਾ ਗਿਆ। ਰਾਏ ਸਾਹਿਬ ਨੇ ਦਮੜੀ ਨੂੰ ਫਸੇ ਹੋਏ ਦੇਖਿਆ ਤਾਂ ਹਮਦਰਦੀ ਦੇ ਬਦਲੇ ਸਖ਼ਤਾਈ ਤੋਂ ਕੰਮ ਲਿਆ। ਕਹਿਣ ਲੱਗੇ, "ਇਹ ਮੇਰੀ ਬਦਨਾਮੀ ਦੀ ਗੱਲ ਹੈ। ਤੇਰਾ ਕੀ ਵਿਗੜਿਆ? ਸਾਲ ਛੇ ਮਹੀਨੇ ਦੀ ਸਜ਼ਾ ਹੋ ਜਾਊਗੀ। ਸ਼ਰਮਿੰਦਾ ਤਾਂ ਮੈਨੂੰ ਹੋਣਾ ਪੈ ਰਿਹਾ ਹੈ। ਲੋਕ ਤਾਂ ਇਹੀ ਕਹਿੰਦੇ ਹੋਣਗੇ ਕਿ ਰਾਏ ਸਾਹਿਬ ਦੇ ਆਦਮੀ ਅਜਿਹੇ ਬਦਮਾਸ਼ ਅਤੇ ਚੋਰ ਹਨ। ਤੂੰ ਮੇਰਾ ਨੌਕਰ ਨਾ ਹੁੰਦਾ ਤਾਂ ਮੈਂ ਹਲਕੀ ਸਜ਼ਾ ਦਿੰਦਾ, ਪਰ ਤੂੰ ਮੇਰਾ ਨੌਕਰ ਐਂ, ਇਸ ਲਈ ਸਖ਼ਤ ਸਜ਼ਾ ਦੇਵਾਂਗਾ। ਮੈਂ ਇਹ ਨਹੀਂ ਸੁਣ ਸਕਦਾ ਕਿ ਰਾਏ ਸਾਹਿਬ ਨੇ ਆਪਣੇ ਨੌਕਰ ਨਾਲ ਰਿਆਇਤ ਕੀਤੀ। ਇਹ ਕਹਿ ਕੇ ਰਾਏ ਸਾਹਿਬ ਨੇ ਦਮੜੀ ਨੂੰ ਛੇ ਮਹੀਨੇ ਦੀ ਸਖ਼ਤ ਸਜ਼ਾ ਦਾ ਹੁਕਮ ਸੁਣਾ ਦਿੱਤਾ। ਉਸੇ ਦਿਨ ਉਹਨਾਂ ਨੇ ਖੂਨ ਦੇ ਮੁਕੱਦਮੇ 'ਚ ਜ਼ਮਾਨਤ ਦੇ ਦਿੱਤੀ। ਮੈਂ ਦੋਵੇਂ ਬਿਰਤਾਂਤ ਸੁਣੇ ਅਤੇ ਦਿਲ 'ਚ ਇਹ ਖੀਅਲ ਹੋਈ ਵੀ ਪੱਕਾ ਹੋ ਗਿਆ ਕਿ ਸੱਭਿਅਤਾ ਸਿਰਫ਼ ਹੁਨਰ ਦੇ ਨਾਲ ਐਬ ਕਰਨ ਦਾ ਨਾਂ ਹੈ। ਤੁਸੀਂ ਬੁਰੇ ਤੋਂ ਬੁਰੇ ਕੰਮ ਕਰੋ, ਪਰ ਜੇ ਤੁਸੀਂ ਉਸ ਉੱਤੇ ਪਰਦਾ ਪਾ ਸਕਦੇ ਹੋ ਤਾਂ ਤੁਸੀਂ ਸੱਭਿਅਕ ਹੋ, ਸੱਜਣ ਹੋ ਤੇ ਜੈਂਟਲਮੈਨ ਹੋ। ਜੇ ਤੁਹਾਡੇ ਵਿੱਚ ਇਹ ਸਿਫ਼ਤ ਨਹੀਂ ਤਾਂ ਤੁਸੀਂ ਅਸੱਭਿਅਕ ਹੋ, ਗੰਵਾਰ ਹੋ, ਬਦਮਾਸ਼ ਹੋ। ਇਹੀ ਸੱਭਿਅਤਾ ਦਾ ਭੇਤ ਹੈ। ਧੰਨਵਾਦ।